ਬੀਤੀ ਰਾਤ ਸਿਵਲ ਹਸਪਤਾਲ ਪਠਾਨਕੋਟ ਵਿਖੇ ਡਿਊਟੀ ਤੇ ਤੈਨਾਤ ASI ਸੁਰਿੰਦਰ ਕੁਮਾਰ ਤੇ ਕੁਝ ਆਰੋਪੀਆਂ ਵੱਲੋਂ ਹਮਲਾ ਕੀਤਾ ਗਿਆ। ਇਹ ਵੀਡੀਓ ਵਾਇਰਲ ਹੋਈ, ਜਿਸ ਬਾਰੇ ਗੱਲਬਾਤ ਕਰਦਿਆਂ ਹੋਇਆਂ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਦੱਸਿਆ ਕਿ ਕੁਝ ਆਰੋਪੀਆਂ ਵੱਲੋਂ ਡਿਊਟੀ ਤੇ ਤੈਨਾਤ ASI ਸੁਰਿੰਦਰ ਕੁਮਾਰ ਤੇ ਹਮਲਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਉਹਨਾਂ ਵਿੱਚੋਂ ਇੱਕ ਆਰੋਪੀ ਨੂੰ ਉਹਨਾਂ ਨੇ ਕਾਬੂ ਕਰਕੇ ਉਸ ਤੇ ਮਾਮਲਾ ਦਰਜ ਕਰ ਲਿਆ ਹੈ ਤੇ ਉਸ ਦੇ ਸਾਥੀਆਂ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਨੇ ਸਖਤੀ ਦੇ ਨਾਲ ਕਿਹਾ ਕਿ ਕਿਸੇ ਨੂੰ ਵੀ ਇਹ ਹੱਕ ਨਹੀਂ ਹੈ ਕਿ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿੱਤਾ ਜਾਵੇ ਜਾਂ ਫਿਰ ਕਾਨੂੰਨ ਦੀ ਕਿਸੇ ਵੀ ਤਰ੍ਹਾਂ ਦੀ ਉਲੰਘਣਾ ਕੀਤੀ ਜਾਵੇ। ਪੁਲਿਸ ਜਿੱਥੇ ਵੀ ਤੈਨਾਤ ਹੈ, ਲੋਕਾਂ ਦੀ ਸੁਰੱਖਿਆ ਵਾਸਤੇ ਹੈ, ਲੋਕਾਂ ਦੇ ਜੀਵਨ ਨੂੰ ਸੁਖੱਲਾ ਬਣਾਉਣ ਵਾਸਤੇ ਹੈ ਤੇ ਉਹਨਾਂ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਕਦੀ ਵੀ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ।
ਸਾਡੀ ਨੋਟਿਸ 'ਚ ਇੱਕ ਮਾਮਲਾ ਆਇਆ ਸੀ, ਜਿਹੜਾ ਬੀਤੀ ਰਾਤ ਡਿਵੀਜ਼ਨ ਨੰਬਰ ਇੱਕ ਥਾਣੇ ਦੇ ਏਰੀਏ 'ਚ ਅ, ਜਿਹੜਾ ਕਿ ਵੀ ਇਹ ਆਪਣਾ ਇੱਕ ਮੁਲਾਜ਼ਮ ਨੂੰ ਕੁਝ ਬੰਦੇ ਕੁੱਟਦੇ ਨਜ਼ਰ ਆ ਰਹੇ ਸੀ। ਉਹਦੇ ਬਾਅਦ ਆਪਾਂ ਜਿਹੜੇ ਉੱਪਰ ਬਣਦਾ ਮੁਕੱਦਮਾ ਦਰਜ ਕਰਤਾ, ਇੱਕ ਬੰਦੇ ਦੀ ਅਰੈਸਟ ਵੀ ਪਾਈ ਹੈ। ਬਾਕੀ ਇਹਦੀ ਅੱਗੇ ਫਰਦਰ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਆਪਾਂ ਕਿਸੇ ਵੀ ਟਾਈਪ ਦੀ ਜਿਹੜੀ ਹੈ ਇਸ ਤਰ੍ਹਾਂ ਦੀ ਕੋਈ ਕਾਰਵਾਈ ਮੁਲਾਜ਼ਮ ਤੇ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਤੇ ਜਿਹੜਾ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗੇ। ਆਲਰੇਡੀ ਆਪਾਂ ਮੁਕੱਦਮਾ ਦਰਜ ਕਰਤਾ, ਇਹਦੇ ਵਿੱਚ ਹੋਰ ਵੀ ਜਿਹੜੇ ਬੰਦੇ ਸ਼ਾਮਲ ਪਾਏ ਜਾਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊ।
ਸਰ, ਕੀ ਮਾਮਲਾ ਸੀ? ਲੜ- ਲੜਾਈ ਕੀ ਹੋਈ ਸੀ?
ਲੜਾਈ ਕਿਸੇ ਗੱਲ ਨੂੰ ਲੈ ਕੇ ਜੀ ਲੜਾਈ ਹੋ ਗਈ। ਉੱਥੇ ਮੁਲਾਜ਼ਮ ਕਿਸੇ ਕੰਮ ਤੋਂ ਉਹਨਾਂ ਨੂੰ ਰੋਕ ਰਿਹਾ ਸੀ, ਬਟ ਉਹਨਾਂ ਨੇ ਉਹ ਗੱਲ ਨਹੀਂ ਸੁਣੀ ਤੇ ਮਗਰੋਂ ਫਿਰ ਉਹ ਆਪਸ 'ਚ ਝਗੜਨ ਲੱਗ ਪਏ ਤੇ ਫਿਰ ਇਹ ਮ- ਮਸਲਾ ਸੀ। ਬਾਕੀ ਆਪਾਂ ਬਣ- ਬਣਦੀ ਕਾਨੂੰਨੀ ਕਾਰਵਾਈ ਕਰਤੀ ਹੈ ਤੇ ਅੱਗੇ ਵੀ ਆਪਾਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜੇ ਬੰਦੇ ਹੋਰ ਵੀ ਇਹ 'ਚ ਸ਼ਾਮਲ ਅ, ਪਾਏ ਜਾਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.